3 ਤਰੀਕ ਨੂੰ ਜੀ ਕਾਲ ਤੱਕ ਸਾਹਿਬ ਤੇ ਅਰਦਾਸ ਕਰਕੇ ਆ ਯਾਤਰਾ ਆਰੰਭ ਹੋਈ ਮਾਝੇ ਦੇ ਹਲਕਿਆਂ ਨਿਕਲ ਕੇ ਅੱਜ ਮਾਲਵਾਜ ਪਹੁੰਚੀ ਹੈ ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਆਸ਼ੀਰਵਾਦ ਮਿਲ ਰਿਹਾ ਜੋ ਹਾਲਾਤ ਐ ਪੰਜਾਬ ਵਿੱਚ ਆਪਾਂ ਪੰਜਾਬੀਓ ਇਕੱਠੇ ਹੋਈਏ ਜੋ ਹੌਲੀ-ਹੌਲੀ ਆਪਣੇ ਤੇ ਹਮਲੇ ਹੋਣ ਲੱਗ ਗਏ ਆਪਣੇ ਗੁਰੂ ਘਰਾਂ ਦੇ ਉੱਤੇ ਕਾਬਜ਼ ਹੋਣ ਲੱਗ ਗਏ ਅੱਜ ਤੁਸੀਂ ਦੇਖਿਆ ਹੋਣਾ ਜਿਹੜਾ ਨਵਾਂ ਐਕਟ ਪਾਸ ਕੀਤਾ ਹੈ ਤਖ਼ਤੀ ਹਜ਼ੂਰ ਸਾਹਿਬ ਦੇ ਉੱਤੇ ਮਹਾਰਾਸ਼ਟra ਸਰਕਾਰ ਨੇ ਜਿਹੜੇ ਆਪਣੀ ਪੁਰਾਣਾ ਐਕਟ ਸੀ ਉਹਨੂੰ ਖਤਮ ਕਰਕੇ ਹੁਣ ਕੰਪਲੀਟ ਕੰਟਰੋਲ ਸਾਰਾ ਕਬਜ਼ਾ ਮਹਾਰਾਸ਼ਟra ਸਰਕਾਰ ਨੇ ਤਖ਼ਤੀ ਹਜ਼ੂਰ ਸਾਹਿਬ ਦੇ ਉੱਤੇ ਆਪਣਾ ਕਰ ਲਿਆ ਇਹ ਆਪਣੇ ਧਾਰਮਿਕ ਆਜ਼ਾਦੀ ਵੀ ਆਪਣੇ ਕੋਈ ਨਹੀਂ ਰੂਗੀ ਤੇ ਆਪਾਂ ਕੀ ਕਰਾਂਗੇ ਹੌਲੀ-ਹੌਲੀ ਆਪਣੇ ਤੇ ਹਮਲੇ ਹੋ ਰਹੇ ਆ ਤੇ ਆਪਾਂ ਵਿਖੇ ਗਏ ਆਓ ਇਕੱਠੇ ਹੋਈਏ ਆਪਣੀ ਫੌਜ ਅਕਾਲੀ ਦਲ ਦੇ ਥੱਡੇ ਘੰਡੇ ਥੱਲੇ ਇਕੱਠੇ ਹੋਈਏ ਆ 103 ਸਾਲ ਪੁਰਾਣੀ ਥੋਡੀ ਫੌਜ ਹੈ ਇਹਨੂੰ ਤਗੜਾ ਕਰ ਲਿਓ ਤੁਹਾਡੇ ਤੇ ਕੋਈ ਹਮਲਾ ਨਹੀਂ ਹੋਊਗਾ ਆਪਾਂ ਦੂਜੀਆਂ ਗੱਲਾਂ 'ਚ ਨੈਸ਼ਨਲ ਪਾਰਟੀਆਂ ਦਿੱਲੀ ਦੀ ਬਾਕੀਆਂ ਦੇ ਸਿਰ ਤੇ ਆਪਾਂ ਉਹਨਾਂ ਨੂੰ ਵੋਟਾਂ ਦੇ ਕੇ ਉਹਨਾਂ ਨੂੰ ਤਗੜਾ ਕਰ ਦਿੱਤਾ ਤੇ ਆਪਣੇ ਤੇ ਹਮਲੇ ਹੋਣ ਲੱਗ ਗਏ ਆਓ ਪੰਜਾਬੀਓ ਆਪ ਖਾਲਸਾ ਜੀ ਇਕੱਠੇ ਹੋ ਕੇ ਆ ਯਾਤਰਾ ਜਿੱਸਾ ਲੈ ਕੇ ਅੱਜ ਦਾ ਗਲੈਕਸ਼ਨ ਆਉਣਾ ਹੈ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਏ ਤੇ ਆਪਣੀ ਫਾਰਮ ਦੀ ਪਾਰਟੀ ਜਥੇਬੰਦੀ ਪੰਜਾਬ ਦੀ ਆਵਾਜ਼ ਸ਼੍ਰੋਮਣੀ ਕਾਲੀ ਦਲ ਦਾ ਝੰਡਾ ਫਿਰ ਤੋਂ ਪੰਜਾਬ ਦੇ ਉੱਤੇ ਲੜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ। 3 ਤਰੀਕ ਨੂੰ ਜਿਹੜੀ ਕਾਲ ਤੱਕ ਸਾਹਿਬ ਤੇ ਅਰਦਾਸ ਕਰਕੇ ਆ ਯਾਤਰਾ ਆਰੰਭ ਹੋਈ। ਮਾਝੇ ਦੇ ਹਲਕਿਆਂ ਨਿਕਲ ਕੇ ਅੱਜ ਮਾਲਵਾਜ ਪਹੁੰਚੀ ਹੈ। ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਆਸ਼ੀਰਵਾਦ ਮਿਲ ਰਿਹਾ ਹੈ। ਜੋ ਹਾਲਾਤ ਐ ਪੰਜਾਬ ਵਿੱਚ ਆਪਾਂ ਪੰਜਾਬੀਓ ਇਕੱਠੇ ਹੋਈਏ ਜੋ ਹੌਲੀ-ਹੌਲੀ ਆਪਣੇ ਤੇ ਹਮਲੇ ਹੋਣ ਲੱਗ ਗਏ ਆਪਣੇ ਗੁਰੂ ਘਰਾਂ ਦੇ ਉੱਤੇ ਕਾਬਜ਼ ਹੋਣ ਲੱਗ ਗਏ ਅੱਜ ਤੁਸੀਂ ਦੇਖਿਆ ਹੋਣਾ ਜਿਹੜਾ ਨਵਾਂ ਐਕਟ ਪਾਸ ਕੀਤਾ ਹੈ ਸਤਿ Shri ਹਜ਼ੂਰ ਸਾਹਿਬ ਦਾ ਉੱਤੇ ਮਹਾਰਾਸ਼ਟਰਾ ਸਰਕਾਰ ਨੇ ਜਿਹੜੇ ਆਪਣੀ ਪੁਰਾਣਾ ਐਕਟ ਸੀ ਉਹਨੂੰ ਖਤਮ ਕਰਕੇ ਹੁਣ ਕੰਪਲੀਟ ਕੰਟਰੋਲ ਬਾਰਾ ਕਬਜ਼ਾ ਮਰਾਸ਼ਟਰ ਸਰਕਾਰ ਨੇ ਤਤ ਹਲੂਤ ਸਾਹਿਬ ਦੇ ਉੱਤੇ ਆਪਣਾ ਕਰ ਲਿਆ ਜੇ ਆਪਣੇ ਧਾਰਮਿਕ ਆਜ਼ਾਦੀ ਵੀ ਆਪਣੇ ਕੋਲ ਨਹੀਂ ਰਹੂਗੀ ਤੇ ਆਪਾਂ ਕੀ ਕਰਾਂਗੇ ਹੌਲੀ ਹੌਲੀ ਆਪਣੇ ਤੇ ਹਮਲੇ ਹੋ ਰਹੇ ਆ ਤੇ ਆਪਾਂ ਵਿਖਰ ਗਏ ਆ ਆਓ ਇਕੱਠੇ ਹੋਈਏ ਆਪਣੀ ਫੌਜ ਅਕਾਲੀ ਦਲ ਦੇ ਥੱਡੇ ਘੰਡੇ ਥੱਲੇ ਇਕੱਠੇ ਹੋਈਏ ਆ 103 ਸਾਲ ਪੁਰਾਣੀ ਥੋਡੀ ਫੌਜ ਹੈ ਇਹਨੂੰ ਤਗੜਾ ਕਰ ਲਿਓ ਤੁਹਾਡੇ ਤੇ ਕੋਈ ਹਮਲਾ ਨਹੀਂ ਹੋਊਗਾ ਆਪਾਂ ਦੂਜੀਆਂ ਗੱਲਾਂ 'ਚ ਨੈਸ਼ਨਲ ਪਾਰਟੀਆਂ ਦਿੱਲੀ ਦੀ ਪਾਰਟੀਆਂ ਦੇ ਸਿਰ ਤੇ ਆਪਾਂ ਉਹਨਾਂ ਨੂੰ ਵੋਟਾਂ ਦੇ ਕੇ ਉਹਨਾਂ ਨੂੰ ਤਾਕਤਾਂ ਕਰ ਦਿੱਤਾ ਤੇ ਆਪਣੇ ਤੇ ਹਮਲੇ ਹੋਣ ਲੱਗ ਗਏ ਆਓ ਪੰਜਾਬੀਓ ਆਪ ਖਾਲਸਾ ਜੀ ਇਕੱਠੇ ਹੋ ਕੇ ਆ ਯਾਤਰਾ ਜਿੱਸਾ ਲੈ ਕੇ ਅੱਜ ਦਾ ਗਲ ਇਲੈਕਸ਼ਨ ਆਉਣਾ ਹੈ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਏ ਤੇ ਆਪਣੀ ਫਾਰਮ ਦੀ ਪਾਰਟੀ ਜਥੇਬੰਦੀ ਪੰਜਾਬ ਦੀ ਆਵਾਜ਼ ਸ਼੍ਰੋਮਣੀ ਕਾਲੀ ਦਲ ਦਾ ਝੰਡਾ ਫਿਰ ਤੋਂ ਪੰਜਾਬ ਦੇ ਉੱਤੇ ਲੜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਧੈ